ਖਰੜ ਦੇ ਪਿੰਡ ਸਹੋੜਾ ਵਿੱਚ ਹਨ 2500 ਦੇ ਕਰੀਬ ਵੋਟਰ। ਇਸ ਪਿੰਡ ਦੇ ਵਿੱਚ ਹਨ 6 ਗੁਰਦੁਆਰਾ ਸਾਹਿਬ। ਇਸ ਪਿੰਡ ਵਿੱਚ ਨੇ ਸੱਤ ਵੱਖ-ਵੱਖ ਜਾਤਾਂ ਪਾਤਾਂ ਦੇ ਸ਼ਮਸ਼ਾਨ ਘਾਟ। ਕੀ ਇਸ ਪਿੰਡ ਦੇ ਲੋਕ ਅੱਜ ਵੀ ਵੰਡੇ ਹੋਏ ਨੇ ਜਾਤਾਂ ਪਾਤਾਂ ਵਿੱਚ, ਜਾਣਨ ਪੁੱਜਿਆ ਪੱਤਰਕਾਰ। ਬੜੇ ਖੂਬਸੂਰਤ ਸੁਭਾਅ ਦੇ ਨਿਕਲੇ ਪਿੰਡ ਵਾਸੀ, ਹਰ ਇੱਕ ਸਵਾਲ ਦਾ ਦਿੱਤਾ ਜਵਾਬ। ਆਓ ਵਿਖਾਉਂਦੇ ਹਾਂ ਕਿਉਂ ਇਸ ਪਿੰਡ ਵਿੱਚ ਨੇ 6 ਗੁਰੂ ਘਰ ਤੇ 7 ਸ਼ਮਸ਼ਾਨ ਘਾਟ।
ਮੇਰੇ ਪਿੰਡ ਦੇ ਵਿੱਚ 6 ਗੁਰਦੁਆਰੇ ਨੇ ਤੇ 7 ਸ਼.ਮਸ਼ਾ.ਨ ਘਾਟ ਨੇ ਜੀ। ਤੇ ਸਾਡੇ ਪਿੰਡ ਡਿਸਪੈਂਸਰੀ ਪਹਿਲਾਂ ਡੰਗਰਾਂ ਦੀ ਯਾਰ ਹੁੰਦੀ ਸੀ ਇੱਥੇ, ਜਦ ਦੀ ਮਤਲਬ ਆਪ ਸਰਕਾਰ ਆਈ ਹੈ ਉਦੋਂ ਤੋਂ ਬਾਅਦ ਮਤਲਬ ਬੰਦ ਹੋ ਗਈ ਇਹ।
ਤੇ ਜੇ ਗੱਲ ਕਰੀਏ ਆਪਾਂ ਪਿੰਡ ਦੇ ਵਿੱਚ ਕਿੰਨੇ ਗੁਰੂ ਘਰ ਹੈ ਤੇ ਕਿੰਨੀਆਂ ਸ਼ਮਸ਼ਾਨ ਘਾਟਾਂ ਹੈ?
ਪਿੰਡ ਦੇ ਵਿੱਚ ਸ਼ਮਸ਼ਾਨ ਘਾਟ 7 ਦੇ ਕਰੀਬ ਹੈ ਜੀ, 6 ਦੇ ਕਰੀਬ ਗੁਰਦੁਆਰੇ ਹੋਣੇ।
ਸਰ, ਕੀ ਕਹਿਣਾ ਚਾਹੁੰਦੇ ਹੋ, ਪਿੰਡ ਦੇ 6 ਗੁਰੂ ਘਰ ਤੇ 7-8 ਦੇ ਕਰੀਬ ਸ਼ਮਸ਼ਾਨ ਘਾਟਾਂ ਵੱਖਰੀਆਂ ਕਿਉਂ?
ਹਾਂਜੀ।
ਵੱਖਰੀਆਂ ਕਿਉਂ?
ਇਹ ਪਹਿਲਾਂ ਤੋਂ ਹੀ ਵੱਖਰੀਆਂ ਵੱਖਰੀਆਂ ਹੈ ਜੀ, ਹੁਣ ਨਹੀਂ ਹੋਈਆਂ। ਇਹ ਪਹਿਲਾਂ ਦੇ ਬਜ਼ੁਰਗਾਂ ਦੇ ਟਾਈਮ ਤੇ ਆਉਂਦੀਆਂ ਜੀ ਵੱਖਰੀਆਂ ਵੱਖਰੀਆਂ। ਵੰਡ ਤੇ ਜੀ ਤਿੰਨ ਜਗ੍ਹਾ ਕਰ ਲਏ, ਅਲੱਗ ਅਲੱਗ ਕਰ ਲਏ ਵੀ ਇੱਕ ਦਿਨ ਦੂਆ ਲੰਗਰ ਕਰੋ, ਤੀਏ ਦਿਨ ਤੀਆ, ਚੌਥੇ ਦਿਨ ਚੌਥਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਅੱਜ ਅਸੀਂ ਖੜੇ ਆ ਪਿੰਡ ਸਹੋੜਾ ਦੇ ਵਿੱਚ, ਜੋ ਕਿ ਸੁਰਖੀਆਂ ਦੇ ਵਿੱਚ ਬਣਿਆ ਹੋਇਆ, ਕਿਉਂਕਿ ਇਸ ਪਿੰਡ ਦੇ ਵਿੱਚ ਇੱਕ ਵੀ ਸਰਕਾਰੀ ਹਸਪਤਾਲ ਡਿਸਪੈਂਸਰੀ ਨਹੀਂ ਹੈ ਅਤੇ ਇਸ ਪਿੰਡ ਦੇ ਵਿੱਚ ਇੱਕ ਵੀ ਖੇਡਣ ਦੇ ਲਈ ਗਰਾਊਂਡ ਨਹੀਂ ਹੈ ਅਤੇ ਇਸ ਪਿੰਡ ਦੇ ਵਿੱਚ ਹੋਰ ਵੀ ਕਾਫੀ ਜੋ ਜ਼ਰੂਰਤ ਦਾ ਸਮਾਨ ਹੈ ਉਹ ਵੀ ਇੱਥੇ ਨਹੀਂ ਹੈ ਤੇ ਨਾ ਹੀ ਕੋਈ ਜਿਮ ਹੈ ਤੇ ਬੱਚਿਆਂ ਨੂੰ ਪੜ੍ਹਾਈ ਲਈ ਵੀ ਔਖਾ ਹੁੰਦਾ ਤੇ ਖੇਡਣ ਲਈ ਵੀ ਔਖਾ ਹੁੰਦਾ ਹੈ। ਪਰ ਇਸ ਪਿੰਡ ਦੇ ਵਿੱਚ ਤਕਰੀਬਨ 6 ਦੇ ਕਰੀਬ ਗੁਰੂ ਘਰ ਨੇ ਅਤੇ 7 ਦੇ ਕਰੀਬ ਸ਼ਮਸ਼ਾਨ ਘਾਟਾਂ ਹੈ ਅਤੇ ਕਾਫੀ ਪੱਤੀਆਂ ਹੈ। ਤੇ ਸਾਡੇ ਨਾਲ ਨੇ ਸਭ ਤੋਂ ਪਹਿਲਾਂ ਦੀਦਾਰ ਸਿੰਘ ਜੀ। ਦੀਦਾਰ ਜੀ, ਕੀ ਕਹਿਣਾ ਚਾਹੁੰਦੇ ਹੋ, ਤੁਸੀਂ ਮੌਜੂਦਾ ਪੰਚ ਹੋ?
ਸਤਿ ਸ਼੍ਰੀ ਅਕਾਲ ਸਰ। ਮੇਰੇ ਪਿੰਡ ਦੇ ਵਿੱਚ 6 ਗੁਰਦੁਆਰੇ ਨੇ ਤੇ 7 ਸ਼.ਮਸ਼ਾ.ਨ ਘਾਟ ਨੇ ਜੀ। ਤੇ ਸਾਡੇ ਪਿੰਡ ਡਿਸਪੈਂਸਰੀ ਪਹਿਲਾਂ ਡੰਗਰਾਂ ਦੀ ਯਾਰ ਹੁੰਦੀ ਸੀ ਇੱਥੇ, ਜਦ ਦੀ ਮਤਲਬ ਆਪ ਸਰਕਾਰ ਆਈ ਹੈ ਉਦੋਂ ਤੋਂ ਬਾਅਦ ਮਤਲਬ ਬੰਦ ਹੋ ਗਈ ਇਹ। ਪਹਿਲਾਂ ਹੈਗੀ ਸੀਗੀ ਜਦੋਂ ਕਾਂਗਰਸ ਦੇ ਟਾਈਮ, ਤੇ ਹੁਣ ਇਸ ਟਾਈਮ ਕੋਈ ਡਿਸਪੈਂਸਰੀ ਨਹੀਂ ਸਾਡੇ ਪਿੰਡ, ਕੁਛ ਨਹੀਂ ਆ। ਮਤਲਬ ਸਾਨੂੰ ਜਦੋਂ ਕੋਈ ਬਿਮਾਰ ਹੋ ਜਾਂਦਾ ਜਾਂ ਡੰਗਰ ਕੋਈ ਵੀ ਬਿਮਾਰ ਹੋ ਜਾਂਦਾ, ਕੋਈ ਬੰਦਾ ਬਿਮਾਰ ਹੋ ਜਾਂਦਾ, ਖੈੜ ਜਾਂ ਕੁਰਾਲੀ ਲੈ ਕੇ ਜਾਣਾ ਪੈਂਦਾ ਜੀ ਸਰਕਾਰੀ ਹਸਪਤਾਲ ਦੇ ਵਿੱਚ।
ਬੱਚਿਆਂ ਦੇ ਲਈ ਖੇਡਣ ਦੇ ਲਈ ਇੱਥੇ ਕੋਈ ਗਰਾਊਂਡ ਹੈਗਾ ਬਣਿਆ ਹੋਇਆ ਤੇ ਕੋਈ ਜਿਮ ਹੈਗੀ ਹੈ?
ਜਿੰਮ ਵਗੈਰਾ ਤੇ ਇੱਥੇ ਮਤਲਬ ਪ੍ਰਾਈਵੇਟ ਹੈਗੀ ਆ ਆਪਣਾ, ਜਿਵੇਂ ਉਦਾਂ ਖੋਲੀ ਹੋਈ ਕਿਸੇ ਨੇ, ਬੱਚਿਆਂ ਲਈ ਗਰਾਊਂਡ ਵਗੈਰਾ ਕੋਈ ਨਹੀਂ ਇੱਥੇ ਪਿੰਡ ਦੇ ਵਿੱਚ।
ਤੇ ਲੱਗਦਾ ਨਹੀਂ ਵੀ ਆਪਾਂ ਕਿਹੜੀ ਸਦੀ ਚ ਜੀ ਰਹੇ ਹਾਂ? 6 ਉਰੇ ਜਿਹੜੇ ਗੁਰੂ ਘਰ ਬਣੇ ਹੋਏ ਆ ਵੱਖ-ਵੱਖ ਤੇ 7 ਸ਼ਮਸ਼ਾਨ ਘਾਟਾਂ ਅਲੱਗ ਵੱਖ-ਵੱਖ ਬਣੀਆਂ ਹੋਈਆਂ।
ਹਾਂਜੀ, ਇਹ ਤਾਂ ਵੈਸੇ ਅਸੀਂ ਵੀ ਕਹਿੰਦੇ ਵੀ ਇਹ ਗਲਤ ਹੈ। ਜਦੋਂ ਇਹ ਸ਼ੁਰੂ ਤੋਂ ਮਤਲਬ ਪੁਰਾਣੀਆਂ ਚੱਲਦੀਆਂ ਆ ਰਹੀਆਂ, ਸ਼ਮਸ਼ਾਨ ਘਾਟ ਵੀ ਅਲੱਗ-ਅਲੱਗ ਹੈ, ਗੁਰੂ ਘਰ ਵੀ ਅਲੱਗ-ਅਲੱਗ ਹੈ, ਪਰ ਅਸੀਂ ਵੀ ਚਾਹੁੰਦੇ ਹਾਂ ਹੁਣ ਜਿਹੜੀ ਨਵੀਂ ਪੀੜ੍ਹੀ ਆ ਉੱਠੇ ਤੇ ਇੱਕ ਗੁਰੂ ਘਰ ਹੋਵੇ ਤੇ ਸ਼ਮਸ਼ਾਨ ਘਾਟ ਇੱਕ ਹੋਵੇ ਜੀ। ਤੇ ਸਭ ਦਾ ਸਾਂਝਾ ਮਤਲਬ ਇੱਕ ਗੁਰੂ ਘਰ ਹੋਣਾ ਚਾਹੀਦਾ।
ਸਾਡੇ ਨਾਲ ਸਾਬਕਾ ਪੰਚ ਸਾਹਿਬ ਆ। ਸਰ, ਆਪਣਾ ਨਾਮ ਕੀ ਹੈ?
ਮੇਰਾ ਰਾਮ ਸਿੰਘ ਹੈ ਜੀ।
ਕਦੋਂ ਸੀਗੇ ਤੁਸੀਂ ਪੰਚ?
ਆ ਪਿਛਲੇ ਵਾਰ ਜੀ। ਹਾਂਜੀ, ਆਪਣੀ ਆਹੀ ਸਰਕਾਰ ਵਿੱਚ ਤੇ ਜੀ।
ਪਿੰਡ ਦੇ ਵਿੱਚ ਵਿਕਾਸ ਦੀ ਗੱਲ ਕਰਦੇ ਹਾਂ ਤੇ ਪਿੰਡ 'ਚ ਕਿਹੜੇ ਕਿਹੜੇ ਕੰਮ ਕੀਤੇ ਤੁਸੀਂ?
ਦੇਖੋ ਜੀ, ਪਿੰਡ 'ਚ ਅਸੀਂ ਰਸਤੇ ਬਣਾਏ ਜੀ, ਸ਼ਮਸ਼ਾਨ ਘਾਟ ਨੂੰ ਸੈਣੀ ਪੱਟੀ ਦਾ ਰਸਤਾ ਬਣਾਇਆ ਸਾਡੀ ਪੰਚਾਇਤ ਨੇ ਜੀ। ਅੱਛਾ ਜੀ, ਇੱਕ ਆਪਣਾ ਬਾਹਮਣ ਵਾਲੀ ਜਿਹੜੀ ਇੱਧਰ ਸ਼ਮਸ਼ਾਨ ਘਾਟ ਉਹਨੂੰ ਰਾਹ ਬਣਾਇਆ ਜੀ ਸਾਡੀ ਪੰਚਾਇਤ ਨੇ ਜੀ। ਇੱਕ ਆਹ ਬਣਾਇਆ ਜੀ ਸ਼ਮਸ਼ਾਨ ਘਾਟ ਨੂੰ ਰਾਹ ਬਣਾਇਆ ਜੀ, ਇੱਕ ਉਹ ਬਣਾਇਆ ਜੀ ਆਪਣਾ ਜਿਹੜਾ ਕੂੜਾ ਗਿਰਨੇ ਵਾਲਾ ਹੁੰਦਾ ਜੀ।
ਤੇ
ਬਾਕੀ ਹੋਰ ਵੀ ਕੰਮ ਕਈ ਕਰੇ ਜੀ।
ਤੇ ਜੇ ਗੱਲ ਕਰੀਏ ਆਪਾਂ ਪਿੰਡ ਦੇ ਵਿੱਚ ਕਿੰਨੇ ਗੁਰੂ ਘਰ ਹੈ ਤੇ ਕਿੰਨੀਆਂ ਸ਼ਮਸ਼ਾਨ ਘਾਟਾਂ ਹੈ?
ਪਿੰਡ ਦੇ ਵੀ ਸ਼ਮਸ਼ਾਨ ਘਾਟ 7 ਦੇ ਕਰੀਬ ਹੈ ਜੀ, 6 ਦੇ ਕਰੀਬ ਗੁਰਦੁਆਰੇ ਹੋਣੇ ਜੀ। ਪਿੰਡ ਦੇ ਵਿੱਚ ਪੰਜ ਦਾ ਚੱਲਦੀ, ਇੱਕ ਉਹ ਬਾਬਾ ਸੇਠਾ ਸਿੰਘ ਦਾ ਹੀ ਡੇਰਾ ਗੁਰਦੁਆਰਾ ਹੀ ਬਣਦਾ ਜੀ ਉਹ। ਹਾਂਜੀ, ਸੈਣੀ ਪੱਟੀ ਦੋ ਗੁਰਦੁਆਰੇ ਜੀ, ਦੋ ਗੁਰਦੁਆਰੇ ਜੱਟਾਂ ਦੇ ਜੀ, ਇੱਕ ਗੁਰਦੁਆਰਾ ਰਮਦਾਸੀਆਂ ਦਾ ਜੀ, ਇੱਕ ਉਹ ਬਣਾਇਆ ਵੀ ਉਹ ਸੜਕ ਦੇ ਪਾਰ ਹੈ।
ਪੱਤੀਆਂ ਕਿੰਨੀਆਂ ਕੁ ਇੱਥੇ?
ਪੱਤੀਆਂ ਜੀ ਉਰੇ ਹੈਗੀਆਂ 8-10 ਪੱਤੀਆਂ, ਘੁਮਾਰਾਂ ਨੂੰ ਛੱਡ ਕੇ ਜੀ। ਚੌਧਰੀ ਵੀ ਹੈਗੇ ਜੀ ਉਰੇ, ਬਾਕੀ ਸਾਰੀਆਂ ਸੈਂਸੀ ਪੱਤੀ ਹੈਗੀ, ਬਾਲਮੀਕੀ ਪੱਤੀ ਹੈ ਜੀ, ਤਖਾਣ ਹੈ, ਲੋਹਾਰ ਹੈ ਜੀ, ਮਤਲਬ ਲੂਣਗਰ ਵੀ ਹੈਗੇ ਜੀ, ਹੋਰ ਜੀ ਸੈਣੀ ਹੈ ਜੀ, ਦੋ ਦੋ ਪੱਤੀਆਂ ਜੱਟਾਂ ਦੀਆਂ ਜੀ ਉਰੇ, ਬਸ ਇਹ ਮਸੰਦਾ ਮਹੰਤਾਂ ਦੀਆਂ ਜੀ। ਹਾਂਜੀ।
ਪਿੰਡ ਸਹੋੜਾ ਦੇ ਵਿੱਚ ਖੜੇ ਆ ਤੇ ਤੁਹਾਨੂੰ ਪਹਿਲਾਂ ਤਿੰਨ ਨੀਂਹ ਪੱਥਰ ਦਿਖਾਉਂਦੇ ਆ ਜੋ ਕਿ ਪਿੰਡ ਸਹੋੜਾ ਦੇ ਵਿੱਚ ਲੱਗੇ ਹੋਏ ਨੇ, ਜੋ ਕਿ ਵਿਕਾਸ ਦੇ ਦਾਅਵੇ ਕਰਦੇ ਨੇ ਅਤੇ ਇਹਨਾਂ ਤੋਂ ਸਾਬਿਤ ਹੁੰਦਾ ਹੈ ਕਿ ਪਿੰਡ ਦੇ ਵਿੱਚ ਕਾਫੀ ਵਿਕਾਸ ਹੋਇਆ ਹੈ ਅਤੇ ਇਹਨਾਂ ਨੀਂਹ ਪੱਥਰਾਂ ਨੂੰ ਸਰਦਾਰ ਜਗਮੋਹਨ ਸਿੰਘ ਕੰਗ ਨੇ ਰੱਖਿਆ ਸੀ ਤੇ ਮਾਨਯੋਗ ਜਥੇਦਾਰ ਉਜਾਗਰ ਸਿੰਘ ਬੜਾਲੀ ਨੇ ਰੱਖਿਆ ਹੋਇਆ ਦੂਸਰਾ ਨੀਂਹ ਪੱਥਰ ਤੇ ਤੀਸਰਾ ਵੀ ਜਗਮੋਹਨ ਸਿੰਘ ਕੰਗ ਦਾ ਰੱਖਿਆ ਹੋਇਆ। ਤੇ ਸਾਡੇ ਨਾਲ ਪਿੰਡ ਦੇ ਬਜ਼ੁਰਗ ਨੇ ਤੇ ਹੋਰ ਵੀ ਗੱਲਬਾਤ ਕਰਦੇ ਆ ਪਿੰਡ ਦੇ ਮੁੱਦਿਆਂ ਨੂੰ ਲੈ ਕੇ। ਸਰ, ਕੀ ਕਹਿਣਾ ਚਾਹੁੰਦੇ ਹੋ, ਪਿੰਡ ਦੇ 6 ਗੁਰੂ ਘਰ ਤੇ 7 ਦੇ ਕਰੀਬ ਸ਼ਮਸ਼ਾਨ ਘਾਟਾਂ ਵੱਖਰੀਆਂ ਕਿਉਂ?
ਹਾਂਜੀ, ਇਹ ਤਾਂ ਹੈ। ਹਾਂਜੀ, ਇਹ ਪਹਿਲਾਂ ਤੋਂ ਹੀ ਵੱਖਰੀਆਂ ਵੱਖਰੀਆਂ ਹੈ ਜੀ, ਹੁਣ ਨਹੀਂ ਹੋਈਆਂ।
ਵੱਖਰੀਆਂ ਕਿਉਂ?
ਇਹ ਪਹਿਲਾਂ ਦੇ ਬਜ਼ੁਰਗਾਂ ਦੇ ਟਾਈਮ ਤੇ ਆਉਂਦੀਆਂ ਜੀ ਵੱਖਰੀਆਂ ਵੱਖਰੀਆਂ।
ਮਤਲਬ ਕਿਹਾ ਜਾ ਸਕਦਾ ਵੀ ਆਪਸ ਦੇ ਵਿੱਚ ਜਿਹੜਾ ਭਾਈਚਾਰਾ ਪੂਰਾ ਕਾਇਮ ਹੈ।
ਹਾਂ ਜੀ, ਪੂਰਾ ਕਾਇਮ ਹੈ ਜੀ।
ਜਦੋਂ ਕਿਸੇ ਨੂੰ ਲੋੜ ਪੈਂਦੀ ਹੈ ਆਵਾਜ਼
ਇਕੱਠੇ ਹੁੰਦੇ ਆ ਜੀ, ਸਾਰਾ ਪਿੰਡ ਇਕੱਠਾ ਹੋ ਜਾਂਦਾ।
ਕਹਿੰਦੇ ਤਿਉਹਾਰ ਗੁਰਪੁਰਬ ਅਲੱਗ-ਅਲੱਗ ਮਨਾਉਂਦੇ ਆ।
ਉਹ ਤਾਂ ਲੰਗਰਾਂ ਕਰਕੇ ਮਨਾਉਂਦੇ ਆ ਜੀ, ਲੰਗਰ ਜੇ ਇੱਕ ਦਿਨ ਸਾਰੇ ਤਿੰਨੇ ਜਗ੍ਹਾ ਇੱਕੇ ਦਿਨ ਬਣਾ ਲੂੰਗੇ ਜੀ, ਫਿਰ ਉਹ ਖਰਾਬ ਹੁੰਦਾ ਹੈ। ਇਹ ਕਰਕੇ ਵੰਡ ਤੇ ਜੀ ਤਿੰਨ ਜਗ੍ਹਾ ਕਰ ਲਏ, ਅਲੱਗ-ਅਲੱਗ ਕਰ ਲਏ ਵੀ ਇੱਕ ਦਿਨ ਦੂਆ ਲੰਗਰ ਕਰੋ, ਤੀਏ ਦਿਨ ਤੀਆ, ਚੌਥੇ ਦਿਨ ਚੌਥਾ।
ਲੰਗਰ ਖਾਣ ਵਾਸਤੇ ਸਾਰੇ ਪਿੰਡ ਵਾਲੇ ਜਾਂਦੇ ਆ?
ਹਾਂਜੀ, ਜਾਂਦੇ ਆ ਜੀ, ਪੂਰਾ ਪਿੰਡ ਆਉਂਦਾ ਜੀ। ਹਾਂਜੀ।
ਤੇ ਸਰ, ਡਿਸਪੈਂਸਰੀ ਹੈ ਪਿੰਡ 'ਚ? ਕਿਉਂਕਿ ਬਜ਼ੁਰਗਾਂ ਨੂੰ ਜੇ ਲੋੜ ਪੈਂਦੀ ਹੈ, ਬਿਮਾਰ ਹੁੰਦੇ ਆ ਤਾਂ ਕਿੱਥੇ ਜਾਂਦੇ ਫਿਰ?
ਬਸ ਜੀ, ਆ ਖੈੜ ਕੁਰਾਲੀ ਜਾਊਂਗੇ ਜੀ। ਜੇ ਖੁੱਲ੍ਹੀ ਹੈ ਡਾਕਟਰ ਦੀ ਤਾਂ ਦਵਾ ਹੋ ਜਾਂਦੀ, ਨਹੀਂ ਤਾਂ ਖੈੜ ਕੁਰਾਲੀ ਜਾਣਾ ਪੈਂਦਾ।
ਡੰਗਰਾਂ ਦਾ ਹਸਪੀਟਲ ਹੈ?
ਨਹੀਂ ਜੀ।
ਉਹ ਵੀ ਨਹੀਂ ਹੈ?
ਨਾ ਜੀ, ਹੈਗਾ ਪਰ ਡਾਕਟਰ ਨਹੀਂ।
ਮਤਲਬ ਹਸਪੀਟਲ ਹੈਗਾ ਹੈ, ਪਰ ਡਾਕਟਰ ਨਹੀਂ।
ਡਾਕਟਰ ਨਹੀਂ।
ਤੇ ਜ਼ਰੂਰ ਸਹੋੜਾ ਦਾ ਜੋ ਹਸਪੀਟਲ ਹੈ, ਜੇਕਰ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਇਹ ਵੀਡੀਓ ਦੇਖ ਰਹੇ ਹਨ ਤਾਂ ਇਹ ਹਸਪਤਾਲ ਦੇ ਵਿੱਚ ਡਾਕਟਰ ਭੇਜੇ ਜਾ ਸਕਦੇ ਨੇ, ਕਿਉਂਕਿ ਹਸਪਤਾਲ ਤਾਂ ਹੈ ਪਰ ਡਾਕਟਰ ਨਹੀਂ ਹੈ। ਸਾਡੇ ਨਾਲ ਪਿੰਡ ਦੇ ਹੋਰ ਨੇ। ਸਰ, ਕੀ ਕਹਿਣਾ ਚਾਹੁੰਦੇ ਹੋ, ਪਿੰਡ 'ਚ ਹੋਰ ਕਿਹੜੀ ਕਿਹੜੀ, ਕੋਈ ਲਾਇਬ੍ਰੇਰੀ, ਕੋਈ ਗਰਾਊਂਡ ਹੈਗਾ?
ਨਹੀਂ ਜੀ, ਹੈ ਨਹੀਂ ਜੀ। ਲਾਇਬ੍ਰੇਰੀ ਹੈ ਨਹੀਂ ਜੀ ਕੋਈ, ਨਾ ਗਰਾਊਂਡ ਹੈ ਜੀ। ਗਰਾਊਂਡ ਨੂੰ ਜਗ੍ਹਾ ਦਿੱਤੀ, ਬਣਿਆ ਨਹੀਂ ਹੁਣ ਤੱਕ ਜੀ। ਹਾਂਜੀ, 3 ਕਿੱਲੇ ਪਏ ਜੀ ਬਣੇ, ਜਗ੍ਹਾ ਵਿਹਲੀ, ਉਹਦੇ 'ਚ ਬਣ ਜਾਵੇ ਚੰਗੀ ਗੱਲ ਹੈ ਜੀ।
ਤੇ ਜ਼ਰੂਰ ਇਹ ਪਿੰਡ ਸਹੋੜਾ ਦੀ ਤੁਹਾਨੂੰ ਅਸੀਂ ਵੀਡੀਓ ਵਿਖਾਈ ਹੈ ਤੇ ਪਿੰਡ ਦੇ ਵਿੱਚ ਵੱਖਰਾ ਇਹੀ ਹੈ ਕਿ ਇਹ ਜ਼ਿਲ੍ਹਾ ਮੋਹਾਲੀ ਦਾ ਪਿੰਡ ਹੈ ਤੇ ਪਿੰਡ ਦੇ ਵਿੱਚ 6 ਤੋਂ 7 ਗੁਰੂ ਘਰ ਨੇ ਅਤੇ ਪਿੰਡ ਦੇ ਵਿੱਚ 7 ਤੋਂ 8 ਜਿਹੜੇ ਆ ਸ਼ਮਸ਼ਾਨ ਘਾਟ ਨੇ। ਹਾਲਾਂਕਿ ਕਬਰਿਸਤਾਨ ਦੀ ਗੱਲ ਨਹੀਂ ਕੀਤੀ ਤਾਂ ਉਹ ਵੀ ਇਹ ਪਿੰਡ ਦੇ ਵਿੱਚ ਹੀ ਆਉਂਦਾ ਹੈ ਤੇ ਜ਼ਰੂਰ ਏਕਾ ਹੋਣ ਦੀ ਲੋੜ ਹੈ ਤੇ ਪਿੰਡ ਦੇ ਵਿੱਚ ਇੱਕੋ ਹੀ ਸ਼ਾਨਦਾਰ ਗੁਰੂ ਘਰ ਬਣਨਾ ਚਾਹੀਦਾ ਤੇ ਇੱਕੋ ਹੀ ਸ਼ਮਸ਼ਾਨ ਘਾਟ ਹੋਣਾ ਚਾਹੀਦਾ ਹੈ, ਕਿਉਂਕਿ ਜੇਕਰ ਗੁਰੂ ਘਰ ਵੱਖ-ਵੱਖ ਹੁੰਦੇ ਨੇ ਤਾਂ ਸੁਰੱਖਿਆ ਦੇ ਮੱਦੇਨਜ਼ਰ, ਕਿਉਂਕਿ ਕਈ ਥਾਵਾਂ ਤੇ ਗਲਤ ਕੰਮ ਕਾਫੀ ਗੁਰੂ ਘਰਾਂ ਦੇ ਵਿੱਚ ਦੇਖਣ ਨੂੰ ਮਿਲਦੇ ਨੇ ਤੇ ਸੁਰੱਖਿਆ ਵਧੀਆ ਪ੍ਰਬੰਧ ਕੀਤੇ ਜਾ ਸਕਦੇ ਨੇ। ਤੁਸੀਂ ਵੀ ਕਮੈਂਟ ਕਰਕੇ ਆਪਣੇ ਵਿਚਾਰ ਸਾਂਝੇ ਕਰਿਓ ਕਿ ਜੋ ਅੱਜ ਦੀ ਤੁਹਾਨੂੰ ਅਸੀਂ ਵੀਡੀਓ ਵਿਖਾਈ ਹੈ ਕਿ ਸੱਚ ਦੇ ਵਿੱਚ ਹੀ ਇੱਕ ਪਿੰਡ ਦੇ ਵਿੱਚ ਇੱਕ ਗੁਰੂ ਘਰ ਹੋਣਾ ਚਾਹੀਦਾ ਤੇ ਜਾਤ ਪਾਤ ਤੋਂ ਵੱਖਰੇ ਹੋ ਕੇ ਜਿਸ ਤਰ੍ਹਾਂ ਪਿੰਡ ਵਾਲੇ ਮਿਲ ਜੁਲ ਕੇ ਆਪਸ ਦੇ ਵਿੱਚ ਰਹਿੰਦੇ ਨੇ ਤੇ ਜਾਤ ਪਾਤ ਤੋਂ ਵੱਖਰੇ ਹੋ ਕੇ ਇੱਕੋ ਹੀ ਗੁਰੂ ਘਰ ਤੇ ਇੱਕੋ ਹੀ ਸ਼ਮਸ਼ਾਨ ਘਾਟ, ਤਾਂ ਕਿ ਮਰਨ ਤੋਂ ਬਾਅਦ ਵੀ ਇੱਕੋ ਥਾਵਾਂ ਤੇ ਉਹ ਇਕੱਠੇ ਬੈਠ ਕੇ ਸਕਣ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ARUN KURALI।